ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੀਆਂ ਸਰਬੱਤ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ।
ਵਧਾਈਆਂ ਜੀ ਤੁਹਾਨੂੰ।
ਨਗਰ ਜੋਗਾ ਦੇ ਸਹਿਯੋਗ ਦੇ ਨਾਲ, ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਜੋਗਾ ਬੀਬੀਆਂ ਦੇ ਸਹਿਯੋਗ ਦੇ ਨਾਲ ਅਸੀਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਦੇ ਸਥਾਨਾਂ ਵਿਖੇ ਕੱਲ੍ਹ ਤੋਂ ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਹੋਏ ਨੇ। ਅਸੀਂ ਇਹ ਗੁਰਪੁਰਬ ਮਨਾ ਰਹੇ ਹਾਂ, ਵਿਆਹ ਪੁਰਬ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ। ਇਸ ਉਤਸ਼ਾਹ ਦੇ ਵਿੱਚ, ਇਸ ਪੁਰਬ ਨੂੰ ਮਨਾਉਣ ਦੇ ਵਿੱਚ ਸਾਡੇ ਨਗਰ ਦਾ ਪੂਰਾ ਸਹਿਯੋਗ ਹੈ, ਸਾਡੀ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦਾ ਪੂਰਾ ਸਹਿਯੋਗ ਹੈ। ਅਸੀਂ ਤਹਿ ਦਿਲੋਂ ਸਰਬੱਤ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕੱਲ੍ਹ ਤੋਂ ਲੈ ਕੇ ਅੱਜ ਤੱਕ ਤੇ ਹੁਣ ਤੋਂ ਲੈ ਕੇ ਕੱਲ੍ਹ ਤੱਕ ਵੀ ਪੂਰੀਆਂ ਸੇਵਾਵਾਂ ਨਿਭਾਉਣੀਆਂ ਨੇ ਤੇ ਨਿਭਾਈਆਂ ਵੀ ਨੇ। ਪੂਰੇ ਨਗਰ ਦਾ ਸਾਨੂੰ ਬਹੁਤ ਸਹਿਯੋਗ ਹੈ। ਸੰਗਤਾਂ ਦੇ ਤੱਕ ਅਸੀਂ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਕਿ ਗੁਰਸਿੱਖੀ ਦਾ ਜਿਹੜਾ ਬੀਜ ਹੈ, ਸਾਡੇ ਪਰਿਵਾਰਾਂ ਦੇ ਵਿੱਚ ਬੀਜਿਆ ਜਾਵੇ, ਸਾਡੇ ਬੱਚਿਆਂ ਨੂੰ ਸੇਧ ਮਿਲ ਸਕੇ, ਚਾਹੇ ਉਹ ਗੁਰਪੁਰਬਾਂ ਰਾਹੀਂ, ਚਾਹੇ ਸ਼ਹੀਦੀ ਪੁਰਬਾਂ ਰਾਹੀਂ, ਚਾਹੇ ਅਸੀਂ ਹੁਣ ਇਹ ਨਵੀਂ ਲੜੀ ਪਿੰਡ ਜੋਗਾ ਦੇ ਵਿੱਚ ਸ਼ੁਰੂ ਕੀਤੀ ਹੈ। ਇਹ ਪਹਿਲਾ ਵਿਆਹ ਪੁਰਬ ਹੈ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ, ਤੇ ਅਸੀਂ ਇਹ ਮਨਾ ਕੇ ਸੰਗਤਾਂ ਦੇ ਵਿੱਚ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਗੁਰਸਿੱਖੀ ਦਾ ਬੀਜ ਆਪਣੇ ਘਰਾਂ ਦੇ ਵਿੱਚ ਬੀਜਿਆ ਜਾਏ ਜੀ। ਆਪਣੇ ਬੱਚੇ ਜਿਹੜੇ ਕੇਸ ਕਤਲ ਕਰ ਰਹੇ ਨੇ, ਸਾਡੀਆਂ ਬੀਬੀਆਂ ਕੇਸ ਕਤਲ ਕਰਦੀਆਂ ਨੇ, ਸਾਡੇ ਪਹਿਰਾਵੇ ਦੇ ਵਿੱਚ ਜਿਹੜਾ ਬਦਲਾਵ ਆ ਰਿਹਾ ਹੈ, ਅਸੀਂ ਪੱਛਮੀ ਪਹਿਰਾਵੇ ਦਾ ਸਖਤ ਵਿਰੋਧ ਕਰਦੇ ਹਾਂ ਤੇ ਅਸੀਂ ਗੁਰਸਿੱਖੀ ਦਾ ਬੀਜ ਹੀ ਬਸ ਨਗਰ ਦੇ ਵਿੱਚ ਬੀਜਣਾ ਚਾਹੁੰਦੇ ਹਾਂ। ਸੋ ਅਗਲਾ ਜਿਹੜਾ ਇਹ ਸਾਡਾ ਪ੍ਰੋਗਰਾਮ ਹੈ, ਅੱਜ ਮੱਧ ਦਾ ਦਿਨ ਹੈ। ਅੱਜ ਅਸੀਂ ਇੱਥੋਂ ਪਾਤਸ਼ਾਹੀ ਨੌਵੀਂ ਦੇ ਸਥਾਨਾਂ ਵਿਖੋਂ ਅਸੀਂ ਚੱਲ ਕੇ ਵਿਆਹ ਦੇ ਰੂਪ ਦੇ ਵਿੱਚ ਇੱਥੋਂ ਸੰਗਤ ਸਾਡੀ, ਸੰਗਤ ਦੇ ਰੂਪ ਦੇ ਵਿੱਚ ਅਸੀਂ ਇੱਥੋਂ ਚੱਲ ਕੇ ਅਸੀਂ ਨਵੇਂ ਗੁਰਦੁਆਰਾ ਸਾਹਿਬ ਵੱਲ ਜਾਵਾਂਗੇ। ਉਹਦਾ ਕਾਰਨ ਇਹ ਹੈ, ਅਸੀਂ ਉਹਨੂੰ ਚਾਹੇ ਬਰਾਤ ਦਾ ਨਾਮ ਦੇ ਦਿਓ ਜੀ, ਚਾਹੇ ਵਿਆਹ ਪੁਰਬ ਦਾ ਨਾਮ ਦੇ ਦਿਓ, ਅਸੀਂ ਇੱਥੋਂ ਇਸ ਨੂੰ ਆਨੰਦਪੁਰ ਸਾਹਿਬ ਦਾ ਜਗ੍ਹਾ ਦਾ ਨਾਮ ਦਿੱਤਾ ਹੈ, ਉਧਰਲੇ ਗੁਰੂ ਘਰ ਨੂੰ ਅਸੀਂ ਗੁਰੂ ਘਰ ਲਾਹੌਰ ਦਾ ਨਾਮ ਦੇਵਾਂਗੇ। ਅਸੀਂ ਉੱਥੋਂ ਚੱਲ ਕੇ ਉੱਥੇ ਜਾਪ ਕਰਦੀਆਂ ਸੰਗਤਾਂ ਜਾਣਗੀਆਂ, ਉੱਥੇ ਗੁਰਬਾਣੀ ਦਾ ਜਾਪ ਕਰਦਿਆਂ ਹੋਇਆਂ ਹਾਜ਼ਰੀ ਲਵਾ ਕੇ ਚਾਹ ਦੇ ਲੰਗਰ ਛਕ ਕੇ ਫਿਰ ਦੁਬਾਰਾ ਇਸੇ ਸਥਾਨਾਂ ਤੇ ਪਹੁੰਚਾਂਗੇ ਜੀ। ਅਗਲੀ ਇਹ ਜਾਣਕਾਰੀ ਤੁਹਾਨੂੰ ਮੈਡਮ ਜੀ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜੀ ਸਮੂਹ ਸੰਗਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਇਸ ਪ੍ਰੋਗਰਾਮ ਦੇ ਵਿੱਚ ਸਮੂਹ ਨਗਰ ਦੀ ਸੰਗਤ ਤੇ ਸੁਖਮਨੀ ਸਭਾ ਸੁਸਾਇਟੀ ਬੀਬੀਆਂ, ਸਮੂਹ ਨਗਰ ਦੀਆਂ ਸਾਰੀਆਂ ਬੀਬੀਆਂ ਨੇ ਸਹਿਯੋਗ ਦੇ ਕੇ ਇਹ ਜਿਹੜਾ ਸਮਾਗਮ ਹੈ ਅਸੀਂ ਮਨਾ ਰਹੇ ਹਾਂ ਜੀ। ਪਰਮਾਤਮਾ ਨੇ ਸਾਡੇ ਤੇ ਕਿਰਪਾ ਕਰੀ ਹੈ। ਪਿਛਲੇ ਤਕਰੀਬਨ ਇੱਕ ਦਹਾਕੇ ਤੋਂ ਸੁਖਮਨੀ ਸਭਾ ਸੁਸਾਇਟੀ ਬੀਬੀਆਂ ਇਸ ਦੇ ਵਿੱਚ ਪੂਰਾ ਨਗਰ ਦੇ ਵਿੱਚ ਸਿੱਖੀ ਦੀ ਚੜ੍ਹਤ ਦੇ ਲਈ ਪੂਰਾ ਯੋਗਦਾਨ ਪਾ ਰਹੀਆਂ ਨੇ।
ਸੋ ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਪਨੀਰੀ ਹੈ, ਸਾਡੇ ਬੱਚੇ ਨੇ, ਉਹ ਪੱਛਮੀ ਸੱਭਿਅਤਾ ਦੇ ਨਾਲੋਂ ਟੁੱਟ ਕੇ ਆਪਦੇ ਸਿੱਖੀ ਵਿਰਸੇ ਨੂੰ ਸੰਭਾਲ ਕਰਨ। ਇਹੀ ਸਾਡਾ ਮਕਸਦ ਹੈ ਜੀ, ਇਹੀ ਸਾਡੇ ਇਸ ਉਪਰਾਲੇ ਨੇ। ਇਹਦੇ ਵਿੱਚ ਕੋਈ ਇਹ ਨਹੀਂ ਹੈ ਕਿ ਅਸੀਂ ਖਾਣ ਪੀਣ ਦੇ ਲਈ ਇੱਥੇ ਇਕੱਠੇ ਹੋਏ ਹਾਂ ਜਾਂ ਕੋਈ ਅਸੀਂ ਇਹਦੇ ਵਿੱਚ ਕੋਈ ਸ਼ੋਹਰਤ ਦੇ ਲਈ ਇਕੱਠੇ ਹੋਏ ਹਾਂ। ਸਿਰਫ ਤਾਂ ਸਿਰਫ ਸਿੱਖੀ ਦਾ ਬੀਜ ਬੀਜਣ ਦੇ ਲਈ ਤੇ ਉਹਨੂੰ ਪ੍ਰਫੁੱਲਿਤ ਦੇਖਣ ਦੇ ਲਈ ਹੀ ਸਾਡੀ ਇਹ ਕਾਮਨਾ ਹੈ। ਪਰਮਾਤਮਾ ਸਾਡੀ ਇਸ ਕਾਮਨਾ ਨੂੰ ਬੂਰ ਪਾਵੇ, ਹਮੇਸ਼ਾ ਸਿੱਖੀ ਪਰਿਵਾਰ ਜਿਹੜੇ ਨੇ, ਸਿੱਖ ਕੌਮ ਹੈ ਜਿਹੜੀ ਚੜ੍ਹਦੀ ਕਲਾ ਦੇ ਵਿੱਚ ਰਹੇ। ਤੇ ਅਸੀਂ ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਜੋ ਸਮੂਹ ਸੰਗਤ ਇੱਥੇ ਇਕੱਠੀ ਹੋਈ ਹੈ ਤੇ ਨੌਵੇਂ ਪਾਤਸ਼ਾਹ ਦੇ ਗੁਰਦੁਆਰੇ ਵਿੱਚ ਜੋ ਅਸੀਂ ਇਸ ਨੂੰ ਸ੍ਰੀ ਅਨੰਦਪੁਰ ਸਾਹਿਬ ਦਾ ਰੂਪ ਦਿੱਤਾ ਹੈ, ਇੱਥੋਂ ਇਹ ਸੰਗਤ ਚੱਲ ਕੇ ਸਾਡੇ ਉਧਰਲੇ ਨਵਾਂ ਗੁਰਦੁਆਰਾ ਸਾਹਿਬ ਦੇ ਵਿੱਚ ਸਤਿਕਾਰਯੋਗ ਸੰਗਤ ਵੱਲੋਂ ਉਹਨਾਂ ਨੇ ਵੀ ਸਾਨੂੰ ਇਨਵਾਈਟ ਕੀਤਾ ਹੈ। ਉਹਨਾਂ ਵੱਲੋਂ ਸਾਨੂੰ ਸੁਨੇਹਾ ਆਇਆ ਸੀ ਕਿ ਸਿਰਫ ਇੱਧਰਲੇ ਗੁਰੂ ਘਰ ਦੇ ਵਿੱਚ ਇਹ ਪ੍ਰੋਗਰਾਮ ਬਣ ਕੇ ਨਾ ਰਹਿ ਜਾਵੇ, ਸਾਡੇ ਤੱਕ ਵੀ ਇਸ ਦਾ ਮੈਸੇਜ ਆਉਣਾ ਚਾਹੀਦਾ ਹੈ। ਸਾਡੇ ਸਾਰੇ ਪਿੰਡ ਦੇ ਵਿੱਚ ਸਾਰੇ ਬੱਚਿਆਂ ਨੂੰ ਇਸ ਦਾ ਮੈਸੇਜ ਚੰਗਾ ਜਾਵੇਗਾ ਤੇ ਗੁਰੂ ਕੀ ਲਾਹੌਰ ਨੂੰ ਉਸ ਗੁਰਦੁਆਰੇ ਦਾ ਰੂਪ ਦੇ ਕੇ ਉਧਰ ਅੱਜ ਸੰਗਤ ਜਾ ਰਹੀ ਹੈ ਜੀ। ਤੇ ਪ੍ਰਮਾਤਮਾ ਇਸ ਸਮਾਗਮ ਨੂੰ ਸਾਡੇ ਸਿਰਾਂ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਸੰਪੂਰਨ ਕਰਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀਆਂ ਦੇ ਵਿਆਹ ਪੂਰਬ ਦਾ ਪ੍ਰੋਗਰਾਮ ਹੈ। ਇਹ ਪ੍ਰੋਗਰਾਮ ਨੂੰ ਬੀਬਾ ਅਮਰਜੀਤ ਕੌਰ ਜੀ ਅਤੇ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਜਸਪ੍ਰੀਤ ਜੀਆਂ ਨੇ ਇਸ ਪ੍ਰੋਗਰਾਮ ਨੂੰ ਰੂਪਰੇਖਾ ਦਿੱਤੀ ਹੈ। ਉਸ ਇਹ ਰੂਪਰੇਖਾ ਦੇ ਵਿੱਚ ਸਾਡੇ ਸਾਰੇ ਪਿੰਡ ਦਾ, ਭੈਣਾਂ ਦਾ, ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਹੈ। ਔਰ ਭੈਣਾਂ ਨੇ ਘੱਟੋ ਘੱਟ 10 ਸਾਲ ਤੋਂ ਇਹਨਾਂ ਨੇ ਪ੍ਰੋਗਰਾਮ ਸ਼ੁਰੂ ਕੀਤਾ ਸੁਖਮਨੀ ਸੁਸਾਇਟੀ ਦਾ। ਇਹਦੇ ਵਿੱਚ ਮਤਲਬ ਵੀ ਸਾਡੇ ਬੱਚਿਆਂ ਤੇ ਬਹੁਤ ਵਧੀਆ ਪ੍ਰਭਾਵ ਪਿਆ ਹੈ। ਦਿਨ ਰਾਤ ਬੱਚੇ, ਭੈਣਾਂ, ਬੀਬੀਆਂ ਇਹਨਾਂ ਨਾਲ ਜੁੜ ਰਹੀਆਂ ਨੇ। ਸੋ ਇਹਨਾਂ ਨੂੰ ਮੈਂ ਇਸ ਗੁਰਪੁਰਬ ਵਿਆਹ ਤੇ ਬਹੁਤ ਬਹੁਤ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੇ ਹੀ ਆਲ ਵਰਲਡ ਦੇ ਵਿੱਚ ਵਸਦੇ ਨਾਨਕ ਨੇ ਨਾਮ ਲੇਵਾ ਗੁਰਸਿੱਖਾਂ ਨੂੰ ਲੱਖ ਲੱਖ ਵਧਾਈ ਦਿੰਦਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਦੇ ਵਿਆਹ ਪੁਰਬ ਦੀਆਂ। ਅੱਜ ਸਾਡੇ ਨਗਰ ਜੋਗਾ ਵਿਖੇ ਸੰਗਤਾਂ ਨੇ ਮਿਲ ਕੇ ਬੜੇ ਪਿਆਰ ਨਾਲ, ਬੜੇ ਪ੍ਰੇਮ ਨਾਲ ਧੰਨ ਬਾਜਾਂ ਵਾਲੇ ਪ੍ਰੀਤਮ ਦੇ ਵਿਆਹ ਦੀ ਵਰ੍ਹੇਗੰਢ ਮਨਾਈ ਹੈ। ਗੁਰਦੁਆਰਾ ਪਾਤਸ਼ਾਹੀ ਨੌਵੀਂ ਤੋਂ ਲੈ ਕੇ ਇੱਕ ਇੱਕ ਕਦਮ ਚੱਲ ਕੇ ਸ਼ਰਧਾ ਭਾਵਨਾ ਦੇ ਨਾਲ ਸਾਡੇ ਨਗਰ ਨਵਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਟਿੱਲਾ ਸਾਹਿਬ, ਉੱਥੋਂ ਤੱਕ ਇੱਕ ਕਦਮ ਚੱਲ ਕੇ ਸੰਗਤਾਂ ਪਹੁੰਚੀਆਂ ਨੇ। ਬੜੇ ਪ੍ਰੇਮ ਨਾਲ ਇੱਥੋਂ ਦੀ ਕਮੇਟੀ ਨੇ ਬੜਾ ਸਤਿਕਾਰ ਕੀਤਾ। ਗ੍ਰੰਥੀ ਸਾਹਿਬ ਨੇ ਜਪਜੀ ਸਾਹਿਬ ਦਾ ਪਾਠ ਕਰਕੇ, ਆਨੰਦ ਸਾਹਿਬ ਦਾ ਜਾਪ ਕਰਕੇ ਅਰਦਾਸ ਕੀਤੀ ਹੈ। ਸੰਗਤਾਂ ਨੇ ਅਰਦਾਸ ਦਾ ਆਨੰਦ ਮਾਣਿਆ।
ਉਸ ਤੋਂ ਬਾਅਦ ਇਤਿਹਾਸ ਦੀ ਜਾਣਕਾਰੀ ਦਿੱਤੀ ਗਈ ਹੈ। ਅਸੀਂ ਫੇਰ ਆਪਣੇ ਨਗਰ ਵੱਲੋਂ ਇਹੀ ਸ਼ੁਭ ਕਾਮਨਾ ਚਾਹੁੰਦੇ ਹਾਂ ਕਿ ਸਾਡੀ ਆਉਣ ਵਾਲੀ ਪਨੀਰੀ, ਆਉਣ ਵਾਲੀ ਪੀੜ੍ਹੀ ਨਸ਼ਿਆਂ ਤੋਂ ਮੁਕਤ ਹੋਵੇ। ਧੰਨ ਬਾਜਾਂ ਵਾਲੇ ਪ੍ਰੀਤਮ ਦੇ ਇਤਿਹਾਸ ਨੂੰ ਲੈ ਕੇ ਅੱਗੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਕਰਨ। ਸਾਡਾ ਇਹ ਸਭ ਤੋਂ ਵੱਡਾ ਇੱਕ ਇੱਕ ਕਦਮ ਹੈ, ਅਸੀਂ ਇਹ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਗੱਲ ਕੀਤੀ ਹੈ ਤੁਸੀਂ, ਹੈ ਨਾ, ਜਿਵੇਂ ਕਿਹਾ ਵੀ ਬੱਚਿਆਂ ਨੂੰ ਪਤਾ ਲੱਗਣਾ, ਜਿਸ ਤਰ੍ਹਾਂ ਨਾ ਅੱਜ ਪ੍ਰੋਗਰਾਮ ਲਿਖਿਆ ਗਿਆ ਸੀਗਾ, ਤਾਂ ਲੱਗਦਾ ਜਿਹੜੇ ਬੱਚੇ ਨੇ ਜੋਗਾ ਦੇ ਜਾਂ ਆਲੇ ਦੁਆਲੇ ਦੇ ਪਿੰਡਾਂ ਦੇ, ਪੰਜਾਬ ਦੇ ਨਾ ਬੱਚੇ ਨੇ, ਉਹਨਾਂ ਤੇ ਵੱਡਾ ਅਸਰ ਹੋਊਗਾ ਇਹ ਗੱਲ?
ਹਾਂ ਜੀ, ਸਾਨੂੰ ਫਖਰ ਹੈ ਵੀ ਮਾਣ ਹੈ, ਗੁਰੂ ਦੀ ਕਿਰਪਾ ਹੈ ਕਿ ਬਹੁਤ ਪਹਿਲੀ ਗੱਲ ਤਾਂ ਇਹ ਹੁੰਦੀ ਹੈ, ਘਰ ਵਿੱਚ ਜਿਹੜੀ ਲੇਡੀਜ਼ ਹੈ, ਮਾਤਾ ਨੇ, ਉਹ ਪ੍ਰੇਰਿਤ ਹੁੰਦੀਆਂ ਨੇ, ਉਹ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਨਗੀਆਂ। ਅਸੀਂ ਉਹਨਾਂ ਨੂੰ ਪ੍ਰੇਰਿਆ ਹੈ, ਉਹ ਸੰਗਤ ਨਾਲ ਜੁੜੀਆਂ ਨੇ, ਆਪਣੇ ਬੱਚਿਆਂ ਨੂੰ ਅੱਜ ਤੋਂ ਇਹ ਇਤਿਹਾਸ ਨਾਲ ਜੋੜਨਗੀਆਂ। ਇਹ ਕੀ ਹੈ? ਇਹ ਵਿਆਹ ਹੈ, ਸ਼ਹੀਦੀ ਦਿਹਾੜਾ ਮਨਾਇਆ ਸੀ, ਗੁਰਪੁਰਬ ਮਨਾਇਆ ਸੀ, ਇਹ ਤਾਂ ਕਿ ਅਸੀਂ ਆਪਣੀ ਪਨੀਰੀ ਨੂੰ ਜੋ ਨਸ਼ਿਆਂ ਵੱਲ ਵੱਧ ਰਹੀ ਹੈ, ਸਾਨੂੰ ਅਫਸੋਸ ਹੈ ਅੱਜ ਸ਼੍ਰੋਮਣੀ ਕਮੇਟੀ ਜਾਂ ਹੋਰ ਸੰਸਥਾਵਾਂ ਨੇ ਜਿਹੜੀਆਂ ਉਹ ਯੋਗਦਾਨ ਪਾਉਣ ਤਾਂ ਕਿ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਸਮਝ ਸਕੀਏ, ਸੁਧਾਰ ਸਕੀਏ।
ਭੈਣ ਜੀ, ਕੀ ਨਾਮ ਹੈ?
ਮਨਪ੍ਰੀਤ ਕੌਰ ਜੀ।
ਕੀ ਕਹਿਣਾ ਚਾਹੋਗੇ ਨਾ, ਅੱਜ ਆਪਾਂ ਸੰਗਤ ਦੀ ਗੱਲ ਕਰ ਲਈਏ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਵਿਆਹ ਪ੍ਰੋਗਰਾਮ ਮਨਾਇਆ ਗਿਆ ਸੀ।
ਹਾਂਜੀ।
ਤਾਂ ਜਿਹੜੀ ਸੁਖਮਨੀ ਸਭਾ ਸੁਸਾਇਟੀ ਸੀਗੀ, ਕਦੋਂ ਸ਼ੁਰੂਆਤ ਕੀਤੀ ਗਈ ਸੀ ਤੇ ਕਿੰਨੇ ਕੁ ਭੈਣਾਂ ਸੀ ਇਸ ਨਾਲ ਜੁੜੀਆਂ ਸੀ?
ਹਾਂਜੀ, ਸਾਰਿਆਂ ਤੋਂ ਪਹਿਲਾਂ ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟ ਕੋਟ ਸ਼ੁਕਰਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੀ। ਵੀਰ ਜੀ, ਇਹ ਸਾਡੀ ਸੁਖਮਨੀ ਸਭਾ ਸਾਹਿਬ 10 ਸਾਲ ਤੋਂ ਚੱਲ ਰਹੀ ਹੈ ਜੀ। ਅਸੀਂ 10 ਸਾਲਾਂ ਤੋਂ ਮੈਡਮ ਅਮਰਜੀਤ ਜੀ ਨਾਲ ਇਹ ਸਾਰਿਆਂ ਤੋਂ ਪਹਿਲਾਂ ਸਾਥੋਂ ਮੈਡਮ ਅਮਰਜੀਤ ਕੌਰ ਜੀ ਸ੍ਰੀ ਸੁਖਮਨੀ ਸਾਹਿਬ ਜੀ ਸੇਵਾ ਇਹਨਾਂ ਨੇ ਸ਼ੁਰੂ ਕਰੀ ਸੀ ਜੀ। ਉਦੋਂ ਬਾਅਦ ਜਦੋਂ ਅਸੀਂ ਇਹਨਾਂ ਨੂੰ ਵੇਖਿਆ, ਇਹਨਾਂ ਨੇ ਸੁਖਮਨੀ ਸਾਹਿਬ ਦੇ ਪਾਠ ਸ਼ੁਰੂ ਕੀਤੇ, ਉਦੋਂ ਬਾਅਦ ਹੌਲੀ ਹੌਲੀ ਪਿੰਡ 'ਚ ਪ੍ਰਭਾਤ ਫੇਰੀਆਂ ਸ਼ੁਰੂ ਹੋਈਆਂ। ਉਸ ਤੋਂ ਬਾਅਦ ਅਸੀਂ ਅਮਰਜੀਤ ਮੈਡਮ ਨਾਲ ਜੁੜੇ। ਸਾਨੂੰ ਐਸਾ ਸਿੱਖੀ ਦਾ ਪ੍ਰਭਾਵ ਪਿਆ ਮੈਡਮ ਜੀ ਦੇ ਨਾਲ ਜੀ। ਅਸੀਂ 10 ਸਾਲਾਂ ਤੋਂ ਮੈਡਮ ਜੀ ਅਮਰਜੀਤ ਕੌਰ ਨਾਲ ਜੁੜੇ ਹੋਏ ਹਾਂ। ਬਹੁਤ ਚੰਗਾ ਲੱਗਦਾ ਵੀਰ ਜੀ। ਚੰਗਾ ਇਸ ਤਰ੍ਹਾਂ ਲੱਗਦਾ ਵੀਰ ਜੀ, ਅੱਜ ਕੱਲ੍ਹ ਦੁਨੀਆ ਕੋਲੇ ਸਾਰੀਆਂ ਸੁੱਖ ਸਹੂਲਤਾਂ ਨੇ ਜੀ। ਜਦੋਂ ਕਿਸੇ ਬੱਚੇ ਤੋਂ ਅਸੀਂ ਪੁੱਛਦੇ ਹਾਂ, ਕੋਈ ਬੱਚਾ CBSE 'ਚ ਪੜ੍ਹਦਾ, ਕੋਈ ICSE board 'ਚ ਪੜ੍ਹਦਾ, ਜਦੋਂ ਬੱਚੇ ਤੋਂ ਅਸੀਂ 10 ਗੁਰੂਆਂ ਬਾਰੇ ਪੁੱਛਦੇ ਹਾਂ ਜੀ, ਬੜਾ ਮਨ ਖਰਾਬ ਹੁੰਦਾਗਾ। ਕਿਸੇ ਬੱਚੇ ਨੂੰ ਆਪਣੇ 10 ਗੁਰੂਆਂ ਦਾ ਨਾਂ ਨਹੀਂ ਪਤਾ ਜੀ। ਇਸ ਪਾਸੋਂ ਆਪਾਂ ਸਿੱਖੀ ਬਹੁਤ ਪਛੜੇ ਹੋਏ ਆ ਵੀਰ ਜੀ। ਬਹੁਤ ਮਨ ਦੁਖੀ ਹੁੰਦਾ ਜਦੋਂ ਕਿਸੇ ਨੂੰ ਵੀ ਚਾਰ ਸਾਹਿਬਜ਼ਾਦਿਆਂ ਦਾ ਨਾਂ ਨਹੀਂ ਪਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, 10 ਗੁਰੂਆਂ ਦਾ ਨਾਂ ਨਹੀਂ ਕਿਸੇ ਨੂੰ ਆਉਂਦਾ, ਬਹੁਤ ਮਨ ਦੁਖੀ ਹੁੰਦਾ। ਬਸ ਇਹ ਅਸੀਂ ਸਾਡੀ ਲੀਹ ਤੋਰੀ ਹੋਈ ਹੈਗੀ ਵੀ ਬੱਚਿਆਂ ਨੂੰ ਘਰੋਂ ਘਰ ਜਾ ਕੇ ਪ੍ਰਚਾਰ ਕਰਦੇ ਆਂ, ਬੱਚੇ ਨੂੰ ਸਿੱਖੀ ਨਾਲ ਜੋੜਦੇ ਆਂ ਤੇ ਵੀ ਬੱਚੇ ਜ਼ਿਆਦਾ ਤੋਂ ਜ਼ਿਆਦਾ ਇੱਧਰ ਸਿੱਖੀ ਵੱਲ ਆਉਣ, ਬੱਚਿਆਂ ਨੂੰ ਪਤਾ ਲੱਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੈਗਾ ਨਾ, ਵਿਆਹ ਪੁਰਬ ਰੱਖਿਆ ਗਿਆ ਨਾ, ਇੱਕ ਸੰਗਤ ਦੀ ਬਰਾਤ ਰੂਪ ਚ ਗੁਰੂ ਘਰ ਆਈ ਹੈ, ਤਾਂ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਹੈ?
ਵਿਆਹ ਪੁਰਬ ਦੇ ਸੰਬੰਧ ਚ ਬਣਾ ਵੀ ਕਿਉਂ ਵੀ ਕਿਵੇਂ ਆਏ ਅਸੀਂ ਉੱਧਰੋਂ।
ਬਹੁਤ ਵੀਰ ਜੀ, ਬਹੁਤ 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 ਮਾਣ ਮਹਿਸੂਸ ਹੋਇਆ। ਸਾਰਿਆਂ ਨੇ ਬਹੁਤ ਖੁਸ਼ੀ ਪ੍ਰਗਟ ਕੀਤੀ ਬਾਈ ਜੀ, ਕਿਸੇ ਨੇ ਵੀ, ਸਾਰਿਆਂ ਨੇ ਬਹੁਤ ਸਾਥ ਦਿੱਤਾ। ਪਹਿਲਾ ਸਾਡਾ ਸਮਾਗਮ ਸੀ ਇਹ। ਜਿਵੇਂ ਅੱਗੇ ਸੰਗਤਾਂ ਸਾਡਾ ਸਾਥ ਦੇਣਗੀਆਂ ਜੀ, ਅੱਗੇ ਅਸੀਂ ਹੋਰ ਸਮਾਗਮ ਵੱਧ ਤੋਂ ਵੱਧ ਇਸ ਤਰ੍ਹਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੂਗਾ ਜੀ ਕਿਵੇਂ ਗੁਰੂ ਸਾਹਿਬ ਦੀ ਬਰਾਤ ਸੀ। ਇਸ ਸੰਬੰਧ ਵਿੱਚ ਬੱਚਿਆਂ ਨੂੰ ਹੋਰ ਜ਼ਿਆਦਾ ਉਤਸ਼ਾਹ ਹੋਊਗਾ ਜੀ।
ਜੇ ਆਪਾਂ ਗੱਲ ਕਰ ਲਈਏ ਨਾ ਸੋਸਾਇਟੀ ਦੀ, ਟੀਚਾ ਕੀ ਹੈਗਾ, ਉਮੀਦ ਕੀ ਤੁਸੀਂ ਰੱਖਦੇ ਹੋ ਨਾ ਵੀ ਜਿਹੜਾ ਆਪਾਂ ਜਾਗਰੂਕਤਾ ਫੈਲਾਉਣੀ ਹੈਗੀ ਹੈ ਪੰਜਾਬ ਦੇ ਲੋਕਾਂ 'ਚ ਨਾ, ਤਾਂ ਲੱਗਦਾ ਇੱਕ ਦਿਨ ਸਿੱਖਣਗੇ ਗੱਲ ਤੋਂ ਬਾਅਦ?
ਹਾਂਜੀ, ਮੈਂ ਕਹਿੰਦੀ ਹਾਂ ਜਦੋਂ ਦੇ ਅਸੀਂ ਸਾਡੀ ਇਹ ਕਮੇਟੀ ਚੱਲੀ, ਛੋਟੇ ਛੋਟੇ ਬੱਚੇ ਸੀ ਜੀ ਬਹੁਤ ਸਾਡੇ ਨਾਲ। ਅੱਜ ਉਹ ਬੱਚੇ 16 ਸਾਲਾਂ ਦੇ, 17 ਸਾਲਾਂ ਦੇ, ਅੱਜ ਤੋਂ ਘੱਟੋ ਘੱਟ 15 ਬੱਚੇ ਸਾਡੇ ਨਾਲ ਅੰਮ੍ਰਿਤਧਾਰੀ ਹੋ ਜੁੜ ਚੁੱਕੇ ਨੇ ਜੀ।
ਨੌਵੀਂ ਦਸਵੀਂ ਵਾਲੇ ਬੱਚੇ ਨੂੰ
9ਵੀਂ 10ਵੀਂ ਵਾਲੇ ਬੱਚੇ ਸਾਡੇ ਨਾਲ ਜੋ ਕਿ ਅੱਜ ਤੋਂ ਛੋਟੇ ਛੋਟੇ ਸੀ, ਉਹ ਸਾਰੇ ਬੱਚੇ ਅੰਮ੍ਰਿਤਧਾਰੀ ਨੇ ਜੀ। ਅਸੀਂ ਹੋਰ ਵੀ ਸਾਡਾ ਇਹੀ ਉਪਰਾਲਾ ਵੀ ਬੱਚਿਆਂ ਨੂੰ ਇਸ ਪਾਸੇ ਸਿੱਖੀ, ਗੁਰੂ ਘਰ ਨਾਲ ਤੇ ਸਿੱਖੀ ਨਾਲ ਜੋੜਿਆ ਜਾਵੇ ਜੀ।
ਗੁਰੂ ਘਰ ਦੇ ਵਿੱਚ ਸੇਵਾ ਕਰਦੇ।
ਇਹੀ ਮਕਸਦ ਹੈ ਜੀ ਸਾਡਾ।
ਜਿਸ ਤਰ੍ਹਾਂ ਗੱਲ ਕਰ ਲਈਏ, ਟਾਈਮ ਕੀ ਹੈਗਾ ਗੁਰੂ ਘਰ ਆਉਣ ਦਾ ਨਾ, ਕੋਈ ਸਾਥ ਤੇ ਜਿਹੜੀ ਅੱਗੇ ਭੈਣਾਂ ਨਾਲ ਮਿਲ ਕੇ ਬੈਠ ਕੇ ਪਾਠ ਕਰਦੇ ਹੋ?
ਹਾਂਜੀ, ਇਹ ਸਾਡਾ ਵੇਖੋ ਜੀ, ਸਾਰੀ ਕਮੇਟੀ ਸਾਡੀ, ਅਸੀਂ ਜਿਵੇਂ ਕਿਸੇ ਬੱਚੇ ਦਾ ਬਰਥਡੇ ਪਾਰਟੀ ਆ, ਕੋਈ ਖੁਸ਼ੀ ਸਮਾਗਮ, ਸਾਡਾ ਸੁਖਮਨੀ ਸਾਹਿਬ ਸੇਵਾ ਚੱਲਦੀ ਹੈ ਜੀ। ਹਰ ਸ਼ਨੀਵਾਰ ਗੁਰਦੁਆਰਾ ਪਾਤਸ਼ਾਹੀ ਨੌਵੀਂ ਵਿਖੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਨੇ। ਉੱਥੇ ਭੈਣਾਂ ਘਰਾਂ 'ਚ ਵੀ ਹੁੰਦੇ ਨੇ, ਗੁਰਦੁਆਰਾ ਸਾਹਿਬ ਵੀ ਹੁੰਦੇ ਨੇ। ਬਹੁਤ ਚੜ੍ਹ ਕੇ ਭੈਣਾਂ ਸਾਥ ਦਿੰਦੀਆਂ ਨੇ ਜੀ। ਤੇ ਜੋ ਵੀ ਸਾਨੂੰ ਆਪਦੇ ਘਰ ਬੁਲਾਉਂਦੇ ਨੇ ਜੀ, ਸਾਡੀ ਫ੍ਰੀ ਸੇਵਾ ਗੀ, ਅਸੀਂ ਉਹਨਾਂ ਦੇ ਘਰ ਜਾਂਦੇ ਹਾਂ ਜੀ, ਸੁਖਮਨੀ ਸਾਹਿਬ ਦੇ ਪਾਠ ਜਾਪ ਕਰਦੇ ਹਾਂ। ਜੋ ਵੀ ਸਾਡੀ ਕੋਈ ਭੇਟਾ ਹੁੰਦੀ ਹੈਗੀ, ਕੋਈ ਸਾਡੀ ਇਹ ਫ੍ਰੀ ਸੇਵਾ ਵੀਰ ਜੀ, ਕੋਈ ਸਾਡੀ ਭੇਟਾ ਨਹੀਂ। ਕੋਈ 5-10 ਕੋਈ ਵੀ ਸਾਡੀ ਭੇਟਾ ਚੜ੍ਹਦੀ ਆ ਜਾਂ ਮੱਥਾ ਖੁਸ਼ ਹੋ ਕੇ ਦਿੰਦਾ ਪਰਿਵਾਰ, ਉਹ ਸਾਡੀ ਸੇਵਾ ਕੋਈ ਲੋੜਵੰਦ ਪਰਿਵਾਰ ਨੂੰ ਜੀ, ਜਿਵੇਂ ਕੋਈ ਬੱਚਿਆਂ ਨੂੰ ਸਨੇਸ ਦਿੰਨੇ ਆ ਜੀ, ਕੋਈ ਵੀ ਜਿਵੇਂ ਪ੍ਰਭਾਤ ਫੇਰੀਆਂ ਹੁੰਦੀਆਂ ਨੇਗੀਆਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ, ਤੇ ਅਸੀਂ ਲੋੜਵੰਦ ਪਰਿਵਾਰਾਂ ਨੂੰ ਸਹਾਇਤਾ ਦਿੰਨੇ ਆ ਜੀ, ਕਾਪੀਆਂ ਕਿਤਾਬਾਂ ਦਿੰਨੇ ਆ ਬੱਚਿਆਂ ਨੂੰ। ਤੇ ਬਸ ਜੀ, ਇਹੀ ਸਾਡੀ ਸੇਵਾ ਗੀ।
ਕੀ ਨਾਮ ਹੈ?
ਖੁਸ਼ਪ੍ਰੀਤ ਕੌਰ।
ਤੁਸੀਂ ਕਿੰਨੇ ਸਮੇਂ ਤੋਂ ਜੁੜੇ ਹੋਏ ਹੋ ਨਾ ਜਿਹੜੇ ਸੇਵਾ ਸੁਸਾਇਟੀ ਬਣੀ ਹੋਈ ਹੈ?
ਮੈਨੂੰ ਵੀ 10 ਸਾਲ ਹੋ ਚੁੱਕੇ ਨੇ ਇਸ ਸੁਸਾਇਟੀ ਨਾਲ ਜੁੜੇ ਹੋਏ ਨੂੰ। ਮੈਨੂੰ ਇਸ ਸੁਸਾਇਟੀ ਤੋਂ ਬਹੁਤ ਸਿੱਖਣ ਨੂੰ ਮਿਲਿਆ, ਸਿੱਖੀ ਬਾਰੇ ਸੁਣਿਆ, ਗੁਰੂ ਗ੍ਰੰਥ ਸਾਹਿਬ ਬਾਰੇ ਪਤਾ ਲੱਗਿਆ, ਗੁਰੂਆਂ ਬਾਰੇ ਪਤਾ ਲੱਗਿਆ ਤੇ ਅੱਜ ਅਸੀਂ ਇਹਨਾਂ ਨਾਲ ਬਹੁਤ ਜੁੜੇ ਹੋਏ ਹਾਂ।
ਜੇ ਆਪਾਂ ਗੱਲ ਕਰ ਲਈਏ ਨਾ, ਛੋਟੇ ਬੱਚੇ ਅੱਜ ਕੱਲ੍ਹ ਫੋਨਾਂ ਤੋਂ ਨਹੀਂ ਨਾ, ਦਿਨ ਦੇ ਦਿਨ ਹਰ ਵਕਤ ਬਿਜ਼ੀ ਨੇ ਨਾ, ਬਹੁਤ ਕੁਝ ਉਟਪਟਾਂਗ ਦੇਖੀ ਜਾਂਦੇ ਆ, ਪਰ ਤੁਸੀਂ ਜੁੜੇ ਹੋ ਨਾ ਤਾਂ ਕੀ ਲੱਗਦਾ, ਕਿੰਨਾ ਕੁ ਸਕੂਨ ਆ ਮਨ ਨੂੰ ਸ਼ਾਂਤ ਹੋ
ਬਹੁਤ ਸਕੂਨ ਹੈ ਮਨ ਨੂੰ। ਅਸੀਂ ਆਪਦੇ ਗੁਰੂ ਨਾਲ ਜੁੜਦੇ ਹਾਂ, ਸਾਨੂੰ ਸਾਡੇ ਕਰੀਅਰ ਵਿੱਚ ਵੀ ਬਹੁਤ ਤਰੱਕੀ ਮਿਲਦੀ ਹੈ ਜਦੋਂ ਅਸੀਂ ਗੁਰੂ ਨਾਲ ਜੁੜਦੇ ਹੈਗੇ। ਮਨ ਨੂੰ ਬਹੁਤ ਸਕੂਨ ਮਿਲਦਾ, ਆਸੇ ਪਾਸੇ ਦੀਆਂ ਚੀਜ਼ਾਂ ਤੋਂ ਬਹੁਤ ਮਨ ਦੂਰ ਰਹਿੰਦਾ ਗਾ ਤੇ ਆਪਦੇ ਪੜ੍ਹਾਈ ਵੱਲ ਵੀ ਸਾਨੂੰ ਵਧੀਆ ਫੋਕਸ ਹੁੰਦਾ ਗਾ।
ਕੀ ਸੋਚ ਕੇ ਚੱਲੇ ਹੋ ਨਾ ਵੀ ਕਮੇਟੀ ਦੇ ਵਿੱਚ ਆਏ ਹੋ ਨਾ, ਤਾਂ ਲੱਗਦਾ ਕੀ ਜਿਹੜਾ ਲਕਸ਼ ਹੈਗਾ ਤੁਹਾਡਾ, ਤਾਂ ਜਿਹੜੇ ਹੋਰ ਬੱਚੇ ਨੇ, ਭੈਣਾਂ ਨੇ ਨਾ, ਉਹ ਤਾਂ ਹਨਾ ਉਹਨੂੰ ਜਾਗਰਤ ਕਰਨ ਦੀ ਲੋੜ ਹੈਗੀ ਹੈ?
ਹਾਂਜੀ, ਬਹੁਤ ਜਾਗਰਤ ਕਰਨ ਦੀ ਲੋੜ ਆ। ਬੱਚੇ ਅੱਜ ਕੱਲ੍ਹ ਨਸ਼ਿਆਂ ਵੱਲ ਜਾਂਦੇ ਨੇ, ਗਲਤ ਸੰਗਤ ਵੱਲ ਜਾਂਦੇ ਆ ਤੇ ਆਪਦੀ ਜ਼ਿੰਦਗੀ ਨੂੰ ਖਰਾਬ ਕਰ ਲੈਂਦੇ ਹੈਗੇ। ਜਦੋਂ ਇਸ ਕੰਮ ਦੇ ਨਾਲ ਜੁੜਦੇ ਆ ਤਾਂ ਬੱਚੇ ਸਹੀ ਰਹਿੰਦੇ ਆ ਜੀ।
ਤੇ ਕੀ ਕਹੇਂਗੇ ਆਪਣੀ ਭੈਣਾਂ ਨੂੰ ਜਿਹੜੇ ਹੈਗੇ ਤੇਰੇ ਵਰਗੇ, ਉਹਨਾਂ ਨੂੰ ਕੀ ਕਹਿਣਾ, ਮੈਸੇਜ ਦੇਣਾ ਚਾਹੁੰਦੇ?
ਕਿ ਵੱਧ ਤੋਂ ਵੱਧ ਬਾਣੀ ਨਾਲ ਸਾਨੂੰ ਜੁੜਨਾ ਚਾਹੀਦਾ, ਗੁਰੂ ਨਾਲ ਸਾਨੂੰ ਜੁੜਨਾ ਚਾਹੀਦਾ, ਨਸ਼ਿਆਂ ਪੱਤਿਆਂ ਤੋਂ ਦੂਰ ਰਹਿਣਾ ਚਾਹੀਦਾ, ਫੈਸ਼ਨਾਂ ਤੋਂ ਦੂਰ ਰਹਿਣਾ ਚਾਹੀਦਾ ਗਾ। ਅੱਜ ਕੱਲ੍ਹ ਜਿਵੇਂ ਦੇ ਫੈਸ਼ਨ ਬੱਚੇ ਕਰਦੇ ਹੈਗੇ, ਆਪਦੇ ਸੱਭਿਅਤਾ ਨਾਲ ਹੀ ਜੁੜੇ ਰਹਿਣਾ ਚਾਹੀਦਾ ਹੈ।